ਮੀਂਹ ਪੈ ਨਹੀਂ ਰਿਹਾ, ਤਾਪਮਾਨ ਦਿਨ ਪਰ ਦਿਨ ਵਧ ਰਿਹਾ ਤੇ ਚੌਦਾਂ ਸੌ ਏਕੜ ਜੰਗਲ ਹੋਰ ਕੱਟਿਆ ਜਾ ਸਕਦਾ, ਉਹ ਵੀ ਪੰਜਾਬ ਦੇ ਬਾਰਡਰ ਦੇ ਉੱਤੋਂ। ਦੁਆਬਾ, ਹੁਸ਼ਿਆਰਪੁਰ, ਪੰਜਾਬ, ਇੱਥੇ ਮਾਲਪੁਰ, ਮਾਲਪੁਰ ਤੋਂ ਅੱਗੇ ਇੱਕ ਪਿੰਡ ਆ ਜੇਜੋਂ, ਜਿਹੜਾ ਪੰਜਾਬ ਦੇ ਵਿੱਚ ਪੈਂਦਾ, ਤੇ ਜੇਜੋਂ ਦੇ ਹੀ ਨਾਲ ਹੀ ਹਿਮਾਚਲ ਦੇ ਵਿੱਚ ਪੋਲੀਭੀਤ ਨਾਮ ਦੀ ਇੱਕ ਇਲਾਕਾ ਹੈਗਾ। ਇੱਥੇ ਚੌਦਾਂ ਸੌ ਏਕੜ ਦੇ ਵਿੱਚ ਬਲਕ ਡਰੱਗ ਪਾਰਕ ਬਣਾਉਣ ਜਾ ਰਹੀ ਆ ਗਵਰਨਮੈਂਟ, ਜਿਹਦੇ ਵਿੱਚ ਅੱਸੀ ਯੂਨਿਟ ਲਾਊਗੇ। ਇਹ ਕੈਮੀਕਲ ਬੇਸਡ ਦਵਾਈਆਂ ਬਣੂਗੀਆਂ, ਮੈਡੀਕਲ ਦਵਾਈਆਂ ਬਣੂਗੀਆਂ। ਇਸ ਜੰਗਲ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈਗੇ ਆ ਪੰਛੀ ਰਹਿੰਦੇ ਆ, ਇਹ ਤੇਂਦੂਆ, ਹਿਰਨ, ਜੰਗਲੀ ਸੂਰ, ਸਾਂਭਰ, ਹੋਰ ਪਤਾ ਨਹੀਂ ਕਿੰਨੇ ਜਾਨਵਰ ਰਹਿੰਦੇ ਆ, ਉਹ ਵੀ ਬੇਘਰ ਹੋਊਗੇ। ਨੌਜਵਾਨ ਪੀੜ੍ਹੀ ਹੈਗੀ ਆ ਉੱਥੇ ਹਿਮਾਚਲ ਦੀ, ਇਹਨਾਂ ਪਿੰਡਾਂ ਦੀ, ਉਹਦਾ ਵਿਰੋਧ ਵੀ ਕਰ ਰਿਹਾ, ਕਿਉਂਕਿ ਉਹਨਾਂ ਨੇ ਡਿਵੈਲਪਮੈਂਟ ਦੇ ਨਾਂ ਤੇ ਪੰਜਾਬ ਦੇ ਵਿੱਚ ਇਹ ਲੁਧਿਆਣੇ 'ਚ ਕੀ ਹੋ ਰਿਹਾ, ਜੀਰੇ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਨੂੰ ਇਹ ਜ਼ਹਿਰੀਲੇ ਪਾਣੀ ਮਿਲ ਰਿਹਾ, ਉਹਨਾਂ ਨੇ ਦੇਖ ਚੁੱਕੇ ਆ। ਇਹਨਾਂ ਕੈਮੀਕਲ ਯੂਨਿਟਾਂ ਦੇ ਵਿੱਚ ਦੋ ਪੁਆਇੰਟ ਦੋ ਜ਼ੀਰੋ ਕਰੋੜ ਲੀਟਰ ਪਾਣੀ ਰੋਜ਼ ਵਰਤਿਆ ਜਾਊਗਾ। ਇਹਦੇ ਲਈ ਘੱਟ ਤੋਂ ਘੱਟ ਨੱਬੇ ਤੋਂ ਛਿਆਨਵੇਂ ਜਿਹੜੇ ਸਾਢੇ ਅੱਠ ਅੱਠ ਸੌ ਫੁੱਟ ਦੇ ਉੱਤੇ ਜਿਹੜੇ ਆ ਬੋਰ ਕੀਤੇ ਜਾਊਗੇ ਤੇ ਤੀਹ ਪੈਂਤੀ ਬੋਰ ਉਹਨਾਂ ਨੇ ਕਰ ਵੀ ਲਏ। ਬਾਕੀ ਤਰਕ ਦੇ ਦਿੱਤਾ ਜਾਂਦਾ ਨੌਕਰੀਆਂ ਮਿਲੂਗੀਆਂ, ਕਿੰਨੇ ਕੁ ਕੈਮੀਕਲ ਇੰਜੀਨੀਅਰ ਹੈਗੇ ਆਪਣੇ ਲੋਕ, ਜਿਹੜੀ ਸਸਤੀ ਲੇਬਰ ਆ ਉਹ ਯੂਪੀ ਬਿਹਾਰ ਤੇ ਆਊਗੀ। ਇਹ ਜਿਹੜੇ ਹਿਮਾਚਲ ਦੇ ਲੋਕ ਆ ਜਾਂ ਆਪਣੇ ਪੰਜਾਬ ਦੇ ਵੀ ਲੋਕ ਆ, ਇਹ ਕੀ ਲੱਗ ਜਾਊਗੇ? ਇਹ ਵੱਧ ਤੋਂ ਵੱਧ ਡਰਾਈਵਰ ਲੱਗ ਜਾਊਗੇ, ਸਿਕਿਉਰਿਟੀ ਗਾਰਡ ਲੱਗ ਜਾਊਗੇ, ਜਾਂ ਇਹ ਪੈਕਿੰਗ ਵਾਲਾ ਕੰਮ ਕਰ ਲਊਗੇ, ਹੋਰ ਉੱਥੇ ਕੀ ਲੱਗ ਜਾਣਾ? ਤੁਸੀਂ ਦਸ ਨਾ ਪੰਦਰਾਂ ਹਜ਼ਾਰ ਰੁਪਈਆ ਮਿਲ ਜਾਊਗਾ। ਜੇ ਕਿਸੇ ਨੂੰ ਕੈਂਸਰ ਹੋ ਗਿਆ, ਘਰ ਦੇ ਵਿੱਚ ਸਾਰਾ ਕੁਝ ਵਿਕ ਜਾਂਦਾ ਬੰਦੇ ਦਾ। ਪੰਜਾਬ ਦੇ ਬਾਰਡਰ ਏਰੀਏ ਦੇ ਵਿੱਚ ਹੋਣ ਕਰਕੇ ਦੁਆਬੇ ਦੀ ਜਿਹੜੀ ਹਵਾ ਪਾਣੀ ਆ, ਉਹਦੇ ਤੇ ਵੀ ਇਹਦੀਆਂ ਬਹੁਤ ਪ੍ਰਭਾਵ ਪਊਗੇ। ਕੱਲ ਇੱਕ ਵੀਡੀਓ ਪਾਈ ਸੀਗੀ ਕਿ ਹਿਮਾਚਲ ਦੇ ਵਿੱਚ ਊਨਾ ਡਿਸਟ੍ਰਿਕਟ ਦੇ ਵਿੱਚ ਇੱਕ ਇਲਾਕਾ ਹੈਗਾ ਪੋਲੀਆਂ ਬੀਤ, ਉਹਦੇ ਉੱਤੇ ਚੌਦਾਂ ਸੌ ਏਕੜ ਦੇ ਵਿੱਚ ਬਲਕ ਡਰੱਗ ਪਾਰਕ ਬਣਾਇਆ ਜਾ ਰਿਹਾ, ਜਿਹਦੇ ਵਿੱਚ ਅੱਸੀ ਯੂਨਿਟ ਲੱਗੂਗੇ, ਦਵਾਈਆਂ ਬਣਾਉਣ ਵਾਲੀਆਂ ਫੈਕਟਰੀਆਂ ਲੱਗੂਗੀਆਂ। ਇਹ ਜਿਹੜਾ ਚੌਦਾਂ ਸੌ ਏਕੜ ਦਾ ਏਰੀਆ ਹੈਗਾ, ਇਹ ਸ਼ਿਵਾਲਿਕ ਦੀਆਂ ਪਹਾੜੀਆਂ ਆ, ਬੜੇ ਬੜੇ ਦਰਖਤ ਆ, ਬਹੁਤ ਪੁਰਾਣੇ ਹੈਗੇ ਆ, ਸੌ ਤਰ੍ਹਾਂ ਦੇ ਜੀਵ ਜੰਤੂ ਇੱਥੇ ਰਹਿੰਦੇ ਆ ਨਾ। ਇਹ ਵਾਲਾ ਇਲਾਕਾ ਪੰਜਾਬ ਦੇ ਐਨ ਬਾਰਡਰ ਦੁਆਬਾ ਹੁਸ਼ਿਆਰਪੁਰ ਦੇ ਨਾਲ ਲੱਗਦਾ ਆ ਤੇ ਉਹ ਵਾਲੀ ਵੀਡੀਓ ਥੋੜੀ ਵਾਇਰਲ ਜ਼ਿਆਦੇ ਹੋ ਗਈ ਸੀ, ਇਸ ਲਈ ਅੱਜ ਇਹ ਫੋਨ ਆਇਆ ਕਿ ਉਹ ਵਾਲੀ ਵੀਡੀਓ ਕੱਟ ਦਿਓ। ਕਟਾਉਣ ਦੇ ਲਈ ਫੋਨ ਆਇਆ ਕਿ ਲੋਕਾਂ ਦੇ ਵਿੱਚ ਜਾਗਰਤੀ ਹੋ ਰਹੀ ਹੈ। ਵੀਡੀਓ ਤਾਂ ਚਲੋ ਮੈਂ ਨਹੀਂ ਕੱਟਦਾ ਹਨਾ, ਇਹ ਚੈਨਲ ਉੜ ਜਾਊਗਾ ਮੇਰਾ, ਇਹ ਇੰਸਟਾਗ੍ਰਾਮ ਵਾਲਾ, ਚਲੋ ਉਹ ਵੀ ਕੋਈ ਚੱਕਰ ਨਹੀਂਗਾ ਨਾ, ਮੈਨੂੰ ਫੜ ਫੁੜ ਕੇ ਇਹ ਕਟਾ ਦਊਗੇ ਧੱਕੇ ਨਾਲ, ਉਹ ਗੱਲ ਅਲੱਗ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਜਿੱਥੇ ਇਹ ਹਿਮਾਚਲ ਦੇ ਬਣ ਰਹੀ ਆ ਪੋਲੀਆ ਬੀਤ ਦੇ ਏਰੀਏ ਤੇ, ਉੱਥੋਂ ਦੇ ਜਿਹੜੇ ਲੋਕਲ ਲੋਕ ਹੈਗੇ ਆ, ਉਹਨਾਂ ਨੂੰ ਉੱਠ ਕੇ ਹੀ ਆਵਾਜ਼ ਚੱਕਣੀ ਪੈਣੀ ਆ। ਪੰਜਾਬ ਦਾ ਵੀ ਇਹਨੂੰ ਨੁਕਸਾਨ ਹੋਊਗਾ, ਪਰ ਪਹਿਲੀ ਆਵਾਜ਼ ਤੁਹਾਨੂੰ ਹੀ ਚੱਕਣੀ ਪੈਣੀ ਆ, ਬੋਲਣਾ ਪੈਣਾ, ਇਕੱਠੇ ਹੋਣਾ ਪੈਣਾ ਆ। ਪਰਮਾਤਮਾ ਵੀ ਤੁਹਾਡੀ ਮਦਦ ਨਹੀਂ ਕਰ ਸਕਦਾ ਜਦ ਤੱਕ ਤੁਸੀਂ ਆਪਣੀ ਮਦਦ ਖੁਦ ਨਹੀਂ ਕਰਦੇ ਹੈਗੇ।